ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਹੈਗਾ ਭਾਂਤਾ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਤਪਾ ਜੀ।
ਹੂੰ ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਸੰਨਾ ਗੁਲਾਬ ਸਿੰਘ, ਨੈਣੇ ਵਾਲਾ, ਵੱਡੇ ਸੰਧੂ ਤੇ ਭਦੌੜ ਸ਼ਹਿਰ ਜੀ।
ਹੂੰ ਇਹ ਪਿੰਡ ਬਾਈ ਨੇੜੇ ਰਹਿ ਜਾਂਦੇ ਆ।
ਹਾਂ।
ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਮੋਬਾਈਲ ਨੰਬਰ ਹੈਗਾ ਵੀਰੇ ਆਪਣਾ ਨੜਿੰਨਵੇਂ ਇੱਕ ਸੰਤਾਲੀ ਬਹੱਤਰ ਸੱਤ ਚੁਤਾਲੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਹਾਂ, ਘਰ ਦੀ ਲੋਕੇਸ਼ਨ ਵੀਰੇ ਆਪਣੀ, ਜਦੋਂ ਨਹਿਰ ਵਾਲੇ ਅੱਡੇ ਤੋਂ ਆਪਾਂ ਨੈਣੇ ਵਾਲ ਨੂੰ ਸੜਕ ਮੁੜਦੇ ਆ, ਅੱਧਾ ਕਿਲੋਮੀਟਰ ਦੀ ਬੱਸ ਖੱਬੇ ਹੱਥ ਆਪਣੇ ਘਰ ਆ ਗਏ, ਬਾਰਾਂ ਚ ਬਰੋਟਾ।
ਤੇ ਬਾਈ ਠੀਕ ਆ, ਮੰਨ ਕੇ ਚੱਲੋ ਜਿਹੜਾ ਬਾਜਾ ਖਾਨਾ ਤੇ ਭਦੌੜ ਵਾਲਾ ਰੋਡ ਆ, ਉਹ ਤੋਂ ਨੈਣੇ ਵਾਲ ਨੂੰ ਸੜਕ ਜਾਂਦੀ ਆ ਜਿਹੜੀ।
ਹਾਂ ਹਾਂ, ਨਹਿਰ ਵਾਲੇ ਅੱਡੇ ਤੋਂ, ਸਹਿਣੇ ਤੋਂ, ਹਾਂ, ਜਿਹੜੀ ਨੈਣੇ ਵਾਲ ਨੂੰ ਸੜਕ ਮੁੜਦੀ, ਉਹ ਅੱਧਾ ਕਿਲੋਮੀਟਰ ਤੇ ਹੀ ਆ ਆਪਣਾ ਘਰ ਬਸ, ਖੱਬੇ ਹੱਥ।
ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਆ। ਤੇ ਇਧਰੋਂ ਸਟਾਰਟ ਕਰਦੇ ਬਾਈ ਆਇਰ ਸ਼ਹਿਰ ਤੋਂ।
ਹਾਂ, ਸੜਕ ਤੇ ਗੇਟ ਲੱਗਿਆ ਵਾ। ਹਾਂਜੀ,
ਕਿਹੜਾ ਸੂਆ ਸੂਈ ਹੋ ਬਾਈ?
ਇਹ ਡਾਕਟਰ ਦੂਜਾ ਸੂਆ ਸੂਈ ਆ ਤੇ ਸੂਈ ਨੂੰ ਨਾ ਮਹੀਨੇ ਦੀ ਲਾ ਲਓ, ਡੇਢ ਦੀ ਲਾ ਲਓ, ਕੋਈ ਦੋ ਦੀ ਲਾ ਲਓ, ਹਨਾ।
ਹੂੰ ਠੀਕ ਹੈ ਬਾਈ।
ਤੇ ਆਪਾਂ ਨੂੰ ਤਾਂ ਮਾਲਕ ਨੇ ਡੇਢ ਕੁ ਮਹੀਨੇ ਦੀ ਦੱਸਿਆ ਸੀਗਾ। ਮਗਰ ਬੱਸੀ ਆ, ਐਰ ਸੈਰ ਬੱਸੀ ਆ, ਐਰ ਸੈਰ ਹੀ ਗਾਂ ਗਈ।
ਫੁੱਲ ਬਰੀਡ ਵੱਛੀ ਆ ਬਾਈ, ਆਪ ਹੀ ਕਰਮ ਵਾਲੀ ਫੁੱਲ ਬਰੀਡ ਆ, ਬੱਚਾ ਮਗਰ ਵੱਛੀ ਆ, ਇੱਕੋ ਜਿਹੀਆਂ ਮਾਵਾਂ ਦੀਆਂ ਹਨਾ।
ਹਾਂ ਹਾਂ, ਇੱਕੋ ਜਿਹੀਆਂ ਜੀ, ਇੱਕੋ ਜਿਹੀਆਂ।
ਹੂੰ ਕਿੰਨਾ ਦੁੱਧ ਹੈ ਥੱਲੇ ਹੁਣ?
ਇਹ ਹਲੇ ਡਾਕਟਰ ਆਪਾਂ ਦਾ ਸਤਾਰਾਂ ਕਿਲੋ ਮਿਣ ਕੇ ਲਿਆਂਦਾ ਸੀ, ਅੱਜ ਸਵੇਰ ਹੀ ਆਈ ਆ।
ਠੀਕ ਹੈ ਬਾਈ।
ਕਈ ਵਾਰੀ ਮਾੜਾ ਮੋਟਾ ਹੱਥ ਦਾ ਕਰਕੇ ਸੋਲਾਂ ਤਾਂ ਕੋਈ ਮਰਜੀ ਵੀਰ ਆਦਾ ਮਿਣ ਕੇ ਲੈ ਜੇ, ਬੇਸ਼ੱਕ ਆਨਲਾਈਨ ਮੰਗਾ ਲੇ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਹੂੰ
ਧਾਰਾਂ ਵੀ ਮਾਰ ਦਿਆਂਗੇ ਵੀਡੀਓ ਚ ਜੇ ਮਾਰਨੀਆਂ, ਬਿਲਕੁਲ ਪ੍ਰੋਪਰ ਓਕੇ ਆ ਚਾਰੇ ਪਾਸਿਓਂ।
ਹੂੰ ਕੋਈ ਭਾਵੇਂ ਦੋ ਟਾਈਮ ਚੋਲੇ।
ਬੇਸ਼ੱਕ ਚਾਰ ਟਾਈਮ ਚੋਲੇ, ਆਪਣੇ ਘਰ ਘਰ ਦੇ ਹਰ ਇੱਕ ਪਸ਼ੂ ਦੀ ਤਸੱਲੀ ਹੋ, ਗੇਟੋਂ ਬਾਹਰ ਦੀ ਕੋਈ ਤਸੱਲੀ ਨਹੀਂ ਹੋਣੀ।
ਠੀਕ ਹੈ ਬਾਈ।
ਆਪਣੇ ਘਰੇ ਦੁੱਧ ਚੋਲੇ ਅਗਲਾ, ਜਿਸ ਮਰਜ਼ੀ ਪ੍ਰਕਾਰ ਦੀ ਤਸੱਲੀ ਕਰ ਲੇ।
ਹੂੰ ਠੀਕ ਹੈ ਬਾਈ।
ਠੀਕ ਆ,
ਹੂੰ ਤੇ ਬਾਕੀ ਥਣ ਲੇਵਾ ਬੜਾ ਚੰਗਾ ਯਾਰ ਹਨਾ, ਹੀਟਿੰਗ ਚੈੱਕ ਕਰੋ ਬਾਈ, ਲੇਵੇ ਦੀ ਬੜੀ ਕਮਾਲ ਦੀ ਆ।
ਬਾਹਲੀ ਚੰਗੀ ਹੈ ਜੀ, ਪੱਕਾ ਲੇਵਾ ਵੀਰੇ।
ਹੂੰ ਸਹੀ ਗੱਲ ਆ, ਫਿਕਸ ਹਵਾਨੇ ਦੀ ਆ, ਬਹੁਤ ਚੰਗਾ ਹਵਾਨਾ ਗਾ।
ਹਾਂ
ਤੇ ਸਹੀ ਗੱਲ ਆ ਬਾਈ, ਐਰ ਸ਼ਹਿਰ ਬਰੀਡ ਮਿਲਦੀ ਬਹੁਤ ਘੱਟ ਆ ਕਿ ਨਹੀਂ।
ਡਾਕਟਰ, ਪਹਿਲੀ ਗੱਲ ਤਾਂ ਰੰਗ ਹੀ ਨਹੀਂ ਮਿਲਦਾ। ਹਾਂ
ਥਣ ਬਾਈ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੇ ਗੈਪ ਤੇ ਲੱਗਿਆ। ਨਾੜਾ ਨੂੜਾ ਚੈੱਕ ਕਰੋ, ਬੜੀਆਂ ਕਮਾਲ ਦੀਆਂ ਲੇਵੇ ਤੇ। ਖੋਲ ਦੇ ਬਾਈ, ਤੋੜ ਦੇ ਮਾੜੀ ਜੀ। ਤੇ ਕੋਈ ਵੀਰ ਬਾਈ ਛੋਟੀ ਨਾ ਸਮਝ, ਫੁੱਲ ਵੱਡੀ ਆ, ਫੁੱਲ ਸੈਣ ਗਲੇ ਕਿ ਨਹੀਂ ਬਾਈ।
ਹਾਂ,
ਮੇਨ ਗੱਲ ਯਾਰ ਬੱਚਾ ਵੱਛੀ ਹੈਗੀ।
ਬੱਸੀਆ ਠੰਡੀ ਸੀਲ ਦੀ, ਬੁੜੀਆਂ ਚੋਲਣ ਬਾਈ, ਬੰਦਾ ਚੋਲੇ, ਦੋਨੇ ਪਾਸੇ ਬਹਿ ਕੇ ਚੋਲੇ ਤਾਂ ਕੋਈ ਡਿੱਕਾ ਨਹੀਂ, ਇੱਕ ਪਾਸੇ ਬਹਿ ਕੇ ਚੋਲੇ ਤਾਂ ਡਿੱਕਾ ਨਹੀਂ।
ਠੀਕ ਆ।
ਜੇ ਕਿਸੇ ਵੀਰ ਭਾਈ ਨੇ ਆਨਲਾਈਨ ਮੰਗਾਉਣੀ ਆ, ਥਣ ਲੇਵੇ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਠੀਕ ਆ ਬਾਈ।
ਹਾਂ
ਬਾਕੀ ਨਾੜਾਂ ਤੋਂ ਹੀ ਪਤਾ ਲੱਗਦਾ, ਉਂਗਲ ਵਰਗੀਆਂ ਨਾੜਾਂ ਹਨਾ ਕਰਮ ਵਾਲੀ ਦੇ ਲੇਵੇ ਤੇ।
ਹਾਂ,
ਲੈ ਬਾਈ ਪ੍ਰਿੰਟ ਤੇ ਸੁਨੱਖਪਣਾ ਚੈੱਕ ਕਰੋ, ਬੋਦੀ ਬਾਦੀ ਨਾਲ ਗੱਲ ਕਰੀਏ ਬਾਈ ਫੁੱਲ ਕਮਾਲ ਦੀ ਆ।
ਹਾਂ, ਬਾਹਲੀ ਠੰਡੀ ਹੈ ਜੀ, ਹਲ ਤਾਂ ਚਵਾਈ ਚ ਵੀ ਡੇਢ ਦੋ ਘੰਟੇ ਪਏ ਆ।
ਹੂੰ, ਸਹੀ ਗੱਲ ਆ ਬਾਈ।
ਹਾਂ, ਲੇਬਾ ਤਾਂ ਹੋਣੀ ਪੰਡ ਲਾਈ ਫਿਰਦੀ ਆ।
ਤੇ ਬਾਈ ਮੁੱਲ ਫਿਰ ਕੀ ਰਹੂ ਇਹਦਾ?
ਮੁੱਲ ਵੀਰੇ ਜਿੰਨਾ ਮਰਜ਼ੀ ਕਰਾ ਲਾ, ਸੱਤਰ ਹਜ਼ਾਰ ਦੇ ਵਿੱਚੋਂ ਬਸ ਪੰਜ ਸੌ ਛੋੜ ਕਰ ਦਿਆਂਗੇ।
ਹੂੰ, ਠੀਕ ਆ।
ਹਾਂ,
ਮੁੱਲ ਕਰਾਉਣ ਨੂੰ ਬਾਈ ਜਿੰਨਾ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਚ ਬਾਈ ਕਹਿੰਦਾ ਛੋੜ ਕਰ ਦਿਆਂਗੇ।
ਮਗਰ ਦੀ ਬਹਿ ਜਾ, ਮੂਹਰ ਦੀ ਬਹਿ ਜਾ, ਜਿਵੇਂ ਮਰਜ਼ੀ। ਹਾਂ,
ਹੂੰ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਅੱਗੇ ਬਾਈ ਦੋ ਨੰਬਰ।
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਅੱਜ ਹੈਗਾ ਤੀਜਾ ਦਿਨ ਜੀ।
ਤੀਜਾ ਦਿਨ ਹੋ ਗਿਆ ਸੂਈ ਨੂੰ। ਬੱਚਾ ਬਾਈ ਕੀ ਆ?
ਬੱਸਾ ਵੀਰੇ।
ਬੱਚਾ ਕਰਮ ਵਾਲੀ ਬੱਸਾ ਦੇਗੀ।
ਹਾਂ, ਥਣ ਲੇਵਾ ਦਿਖਾ ਡਾਕਟਰ ਕੱਲਾ ਕੱਲਾ।
ਤੇ ਬਾਈ ਠੀਕ ਹੈ ਬਾਈ, ਥਣ ਲੇਵਾ ਬਾਈ ਚੈੱਕ ਕਰੋ, ਬੜਾ ਕਮਾਲ ਦਾ ਥਣ ਲੱਗਾ।
ਹਾਂ, ਬਾਹਲਾ ਚੰਗਾ।
ਥਣ ਬਹੁਤ ਚੰਗਾ ਨਾ, ਇੱਕੋ ਜਿਹਾ ਥਣ ਆ ਬਾਈ, ਚਾਰੇ ਥਣ ਪੂਰੀ ਵਿੱਥੀ ਤੇ ਆ। ਬਾਕੀ ਦਸ ਦੀ।
ਜਦੋਂ ਧਾਰਾਂ ਦੀ ਗੱਲ ਕਰਦਾ ਡਾਕਟਰ, ਧਾਰਾਂ ਮਾਰ ਹੀ ਦਿੰਦੇ ਆ।
ਠੀਕ ਆ, ਮਾਰ ਦੋ ਬਾਈ ਧਾਰਾਂ, ਆ ਜਾਓ।
ਆਈ ਬਾਈ,
ਠੰਡੀ ਸੀਲ ਫੁੱਲ ਆ ਬਾਈ ਕਹਿੰਦੇ।
ਠੰਡੀ ਸੀਲ ਦੀ ਬਾਈ ਗਾਰੰਟੀ ਆਪਣੀ।
ਮੈਂ ਕਹਿੰਦਾ ਯਾਰ ਜਿੱਡੀ ਵਹਿੜ ਆ ਓਡਾ ਹੀ ਲੇਵਾ ਲੱਗਿਆ ਵਾ ਹਨਾ।
ਹਾਂ ਵੀਰੇ, ਫੁੱਲ ਸਾਈਜ਼ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਹਾਂ, ਨਿਆਣਾ ਮਗਰੋਂ ਲਾਇਆ ਤੇ ਪਿਸ਼ਾਬ ਪਹਿਲਾਂ ਕਰਨ ਲੱਗ ਗਏ ਹੈ।
ਹੂੰ, ਮੇਨ ਗੱਲ ਵੀ ਪਸਮਾ ਦੀ ਹੁੰਦੀ ਆ ਨਾ, ਮਿੰਟ ਚ ਕਰੇ।
ਹਾਂ, ਇਹੀ ਇਹੀ ਚੀਜ਼ਾਂ ਬਾਈ। ਆ ਲੈ ਥੱਲੇ ਬਹਿ ਕੇ ਡਾਕਟਰ ਦਿਖਾ ਦੇ
ਕਿਆ ਬਾਤ ਆ ਬਾਈ, ਮੈਂ ਕਹਿਣਾ ਬਾਈ ਕਿਆ ਬਾਤ ਆ ਯਾਰ, ਗੁੱਥੀਆਂ ਪਾੜਦੀ ਆ ਹਨਾ ਇੱਕ ਤਰ੍ਹਾਂ ਯਾਰ।
ਬਾਈ। ਜਿਹਨੇ ਆਨਲਾਈਨ ਮੰਗਾਉਣੀ ਆਪਣੀ ਸੌ ਦੀ ਸੌ ਗਾਰੰਟੀ ਆ।
ਸਹੀ ਗੱਲ ਆ। ਲੈ ਬਾਈ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ, ਨਿਬੜਦੀ ਆ ਯਾਰ ਹਨਾ।
ਹਾਂ ਬਾਈ ਯਾਰ, ਸਵਾਦ ਆਊ ਜਿਹਨੇ ਲਈ ਦੀ, ਕੁੱਤੀਆਂ ਪੱਟੂ
ਹੂੰ, ਸਹੀ ਗੱਲ ਆ। ਤੇ ਬਾਈ ਕਿੰਨਾ ਹੁਣ ਮਤਲਬ ਕਿ ਚੱਲ ਬੋਲਾ ਕਹਿ ਦਈਏ ਜਾਂ ਦੁੱਧ ਲਾ ਲਈਏ ਥੱਲੇ?
ਬਾਈ। ਬੌਲਾ ਲਾ ਲਾ, ਦੁੱਧ ਲਾ ਲਾ, ਦਿਨ ਹੋ ਗਿਆ ਤੀਜਾ, ਅਠਾਰਾਂ ਸਤਾਰਾਂ ਕਿਲੋ ਨੈਟ ਤਿਆਰ ਆ।
ਹੂੰ, ਠੀਕ ਆ,
ਦੁੱਧ ਗਾਂ ਨੇ ਪਾਉਣਾ ਪੱਚੀ ਕਿਲੋ।
ਠੀਕ ਆ ਬਾਈ।
ਠੀਕ ਆ, ਕੱਲ ਸ਼ਾਮ ਨੂੰ ਆਈ ਆਪਣੇ ਕੋਲੇ, ਹਰੇ ਰਿੰਗੀ ਰੁੰਗੀ ਜਾਂਦੀ ਆ।
ਹੂੰ ਹੂੰ ਵੀ ਮਤਲਬ ਕਿ ਥੋੜਾ
ਉਹਨਾਂ ਚਿੱਤ ਜਾਂ ਨਹੀਂ ਲਾਇਆ ਜਦੋਂ ਬਗਾਨਾ। ਤੂੰ ਲੇਵਾ ਦਿਖਾ ਪਹਿਲਾਂ ਡਾਕਟਰ,
ਲੇਵਾ ਤਾਂ ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਦੀ ਆ।
ਤੂੰ ਸਾਈਜ਼ ਦੱਸ ਦੇ ਆਪਦੇ, ਆਪ ਹੀ ਦੱਸ ਦੇ ਆਪਦੇ ਮੂੰਹੋਂ, ਦੱਸ ਵੀ ਸਾਈਜ਼ ਕੀ ਗੱਲਬਾਤ ਆ।
ਹੂੰ, ਭਾਂਡਾ ਯਾਰ ਜਿੱਡੀ ਕੁ ਵਹਿੜ ਆ ਓਡਾ ਹੀ ਭਾਂਡਾ ਲੱਗਿਆ ਵਾ ਕਰਮ ਵਾਲੀ ਨੂੰ।
ਹਾਂ,
ਤੇ ਨਾੜਾਂ ਆਪਾਂ ਇਧਰੋਂ ਵੀ ਚੈੱਕ ਕਰਵਾਉਂਦੇ ਆ ਬਾਈ, ਬੜੀਆਂ ਕਮਾਲ ਦੀਆਂ ਨਾੜਾਂ। ਲੈ ਥਣ ਥਣ ਚੈੱਕ ਕਰੋ, ਬੜਾ ਕਮਾਲ ਦਾ ਲੱਗਿਆ ਵਾ। ਇੱਕ ਗੱਲ ਹੋਰ ਆ, ਸਾਈਜ਼ ਨਹੀਂ ਮਿਲਦਾ ਥਣ ਦਾ ਨਾ ਇੰਨਾ ਚੰਗਾ।
ਸਾਈਜ਼ ਨਹੀਂ ਮਿਲਦਾ, ਰੰਗ ਨਹੀਂ ਮਿਲਦਾ, ਗਰਮੀ ਦਾ ਤੋਹਫਾ ਹੈ।
ਹੂੰ, ਗਰਮੀਆਂ ਦਾ ਤੋਹਫਾ, ਚਾਹੇ ਬਾਈ ਭੀੜੇ ਤੋਂ ਭੀੜੇ ਥਾਂ 'ਚ ਬੰਨ ਦਿਓ।
ਜਿਹਨੇ ਵੀਰੇ ਹੁਣ ਆਪਾਂ ਸਵਾ ਲੱਖ ਡੇਢ ਲੱਖ ਡੱਬੀ ਗਾਂ ਤੇ ਲਾਉਣਾ, ਨਾਲੇ ਡੇਢ ਲੱਖ ਰੁਪਈਆ ਲਾਊ, ਨਾਲੇ ਰਿਸਕ ਆ ਹੈ।
ਹੂੰ, ਤੇ ਸਹੀ ਗੱਲ ਆ ਬਾਈ।
ਇਹ ਇਹਨੂੰ ਧੁੱਪੇ ਬੰਨਦੇ ਆਏ, ਜਿੱਥੇ ਮਰਜ਼ੀ ਖੇਤ ਵਗ ਜੀ ਬੰਨ ਕੇ ਧੁੱਪੇ, ਜੇ ਦਸ ਮਿੰਟ ਲੇਟ ਨਹੀਂ ਹੋਗਾ ਤੈਨੂੰ ਕੋਈ ਫਿਕਰ ਨਹੀਂ ਹੈਗਾ ਵੀ ਆਪਣੀ ਗਾਂ ਧੁੱਪੇ ਖੜੀ ਆ।
ਹੂੰ, ਸਹੀ ਗੱਲ ਆ। ਨਾਲੇ ਕੋਈ ਕੱਖ ਵੇਲੇ ਸਿਰ ਨਾ ਪੈਣ ਕਈ ਵਾਰ ਤਾਂ ਵੀ ਕੋਈ ਚੱਕਰ ਨਹੀਂ ਵੀ ਦੁੱਧ ਟੁੱਟ ਜੂਗਾ।
ਹਾਂ ਹਾਂ ਹਾਂ,
ਨਹੀਂ ਬਾਈ। ਲੈ ਨਾੜਾਂ ਨੂੜਾਂ ਬਾਈ ਚੈੱਕ ਕਰੋ, ਬੜੀਆਂ ਕਮਾਲ ਦੀਆਂ। ਬਾਕੀ ਥਣ ਬਹੁਤ ਚੰਗਾ ਲੱਗਾ ਵਾ, ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ, ਉਹ ਤੁਹਾਡੀ ਮਰਜ਼ੀ ਹੈ ਕਿ ਨਹੀਂ।
ਜਿਵੇਂ ਮਰਜ਼ੀ ਜਿਵੇਂ ਮਰਜ਼ੀ। ਅਸੀਂ ਤਾਂ ਵੀਰੇ ਯਾਰ ਦੋਨੇ ਪਾਸੇ ਬਹਿ ਕੇ ਚੋ ਲੈਨੇ ਆ
ਤੇ ਬਾਕੀ ਲੈ ਫੀਟਿੰਗ ਚੈੱਕ ਕਰੋ। ਹੂੰ, ਬਾਕੀ ਜਦੋਂ ਸ਼ਾਮ ਹੋਣੀ ਆ ਬਹੁਤ ਸੋਹਣੀ ਤਿਆਰ ਹੋਣਾ ਹਨਾ।
ਬਾਈ, ਹੱਥ ਨੂੰ ਤਾਂ ਪੰਡ ਲਾ ਜਾਂਦੀ ਹੈ ਯਾਰ।
ਹੂੰ, ਸਹੀ ਗੱਲ ਆ। ਲੈ ਦੁੱਧ ਵਾਲੀ ਨਾੜੀ ਬਾਈ ਚੈੱਕ ਕਰ ਲਓ, ਬੜੀ ਕਮਾਲ ਦੀ ਲੱਗੀ ਵੇ। ਲੈ ਕਿਆ ਬਾਤ ਆ। ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਪਰ ਮੁੱਲ ਨਹੀਂ ਕਰਨਾ ਡਾਕਟਰ, ਪਰ ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾ ਨਹੀਂ ਹੋਣਾ ਜਿਹੜਾ ਸੋੜ ਸੱਪਾ ਦੇਣ ਲੈਣਾ।
ਹੂੰ, ਜਮਾ ਦੇਣ ਲੈਣ, ਜਮਾ ਬਾਈ ਦੇਣ ਲੈਣ ਮੁੱਲ ਕਰਤਾ ਪਚਾਸੀ ਹਜ਼ਾਰ ਚੋਂ ਬਾਈ ਕਹਿੰਦਾ ਸੋੜ ਸੱਪੇ ਹੋਣਾ ਥੋੜਾ ਘਣਾ।
ਹਾਂ ਹਾਂ,
ਤੇ ਬਾਕੀ ਸਮੀ ਭਲੀ ਆ, ਗਰਮੀਆਂ ਦਾ ਤੋਹਫਾ ਆ ਗਿਆ।
ਠੰਡੀ ਸੀਲ ਵਾਲੀ ਗਾਰੰਟੀ।
ਬਾਕੀ ਨਾ ਬੋਦੀ ਚੈੱਕ ਕਰੋ ਬਾਈ, ਲੈ ਕਿਆ ਬਾਤ ਆ। ਜਾਤ ਕੁਆਲਿਟੀ ਵਾਲੇ ਬੱਚੇ ਪੈਦਾ ਕਰਦੇ ਆ ਕਿ ਨਹੀਂ?
ਹਾਂ ਹਾਂ ਹਾਂ,
ਹੂੰ, ਸਹੀ ਗੱਲ ਆ।
ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।